ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਮਹਾਨ ਸ਼ਹੀਦ ਕੈਪਟਨ ਦੇ ਕੇ ਕੇ ਗੜ੍ਹ ਵਿਖੇ ਬੁੱਤ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਨੁਕਸਾਨ ਪਹੁੰਚਾਇਆ ਗਿਆ ਹੈ, ਜਿਸ ਦੀ ਕਿ ਵੀਡੀਓ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇਹ ਬੰਦਿਆਂ ਵੱਲੋਂ ਜਿੱਥੇ ਦੁਕਾਨਾਂ ਦੀ ਚੋਰੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਹਨਾਂ ਵੱਲੋਂ ਕੈਮਰੇ ਨੂੰ ਵੀ ਜਿੱਥੇ ਡੰਡੇ ਨਾਲ ਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਕੈਮਰੇ ਨੂੰ ਭੰਨਦੇ ਨਜ਼ਰ ਆ ਰਹੇ ਹਨ। ਲਾਈਟਾਂ ਨੂੰ ਵੀ, ਕਿਉਂਕਿ ਬੱਲਬ ਨੂੰ ਵੀ ਭੰਨਿਆ ਜਾ ਰਿਹਾ ਹੈ। ਇੱਕ ਆਪਦੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਖੌਫ ਨਹੀਂ। ਗੱਲਬਾਤ ਕਰਦਿਆਂ ਪ੍ਰਿੰਸ ਚੱਡਾ ਨੇ ਕਿਹਾ ਕਿ ਨਸ਼ੇੜੇ ਲੋਕ ਰਾਤ ਨੂੰ ਨਸ਼ਾ ਕਰਦੇ ਹਨ ਤੇ ਬੀਤੀ ਰਾਤ ਭਾਰਤ ਦੇਸ਼ ਦੇ ਮਹਾਨ ਸ਼ਹੀਦ ਕੈਪਟਨ ਕੇ ਕੇ ਗੌੜ ਦੀ ਬੁੱਤ ਨੂੰ ਭੰਨ ਤੋੜ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਂਢ ਗੁਆਂਢ ਦੇ ਸੀਸੀਟੀਵੀ ਕੈਮਰੇ ਨੇ ਸ਼ਰਾਰਤ ਅਨਸਰਾਂ ਵੱਲੋਂ ਭੰਨ ਤੋੜ ਵੀ ਕੀਤੀ ਗਈ ਹੈ। ਅਜਿਹੇ ਲੋਕ ਚੋਰੀ ਵੀ ਕਰਦੇ ਹਨ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਾਡੀ ਗੱਲ ਨਹੀਂ ਸੁਣਦੇ। ਉਹਨਾਂ ਨੇ ਕਿਹਾ ਕਿ ਸਥਾਨਕ ਦੁਕਾਨਦਾਰਾਂ ਦੀਆਂ ਲਾਈਟਾਂ ਦੇ ਡਿਸ਼ ਵੀ ਨਸ਼ੇੜੀ ਭੰਨ ਗਏ ਹਨ। ਉਹਨਾਂ ਨੇ ਇਲਾਕੇ ਵਿੱਚ ਆਮ ਨਸ਼ਾ ਆਮ ਵਿਕਦਾ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਨਾ ਲੱਗਣ ਦੇ ਦੋਸ਼ ਵੀ ਪ੍ਰਸ਼ਾਸਨ ਦੇ ਉੱਪਰ ਲਗਾਏ ਜਾ ਰਹੇ ਹਨ। ਵਾਰਡ ਨੰਬਰ 10 ਦੇ ਵਿੱਚ ਬੀਐਸਸੀ ਬੇਅੰਤ ਸਿੰਘ ਨੇ ਕਿ ਬੀਤੀ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਮਹਾਨ ਸ਼ਹੀਦ ਕੈਪਟਨ ਕੇ ਕੇ ਗੌੜਾ ਦੇ ਬੁੱਤ ਭੰਨ ਤੋੜ ਦੀ ਵਾਪਰੀ ਘਟਨਾ ਲੈ ਕੇ ਕੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਹੈ। ਉਹਨਾਂ ਵੱਲੋਂ ਜੋ ਇਹ ਸ਼ਹਿਰ ਵਿੱਚ ਗੁੰਡਾਗਰਦੀ ਦੇ ਸੌਦਾਗਰਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੇ ਜਾਣ ਦੀ ਮੰਗ ਜਿੱਥੇ ਕੀਤੀ ਨਜ਼ਰ, ਉੱਥੇ ਕਿਹਾ ਕਿ ਨਸ਼ਾ ਆਮ ਵਿਕਦੇ ਨੇ ਹਨ, ਉਹਨਾਂ ਨੂੰ ਵੀ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੇ ਕਿਹਾ ਕਿ ਹੁਣ ਤੱਕ ਨਸ਼ੇੜੀਆਂ ਨੂੰ ਨੱਥ ਪਾਉਣ ਦੇ ਵਿੱਚ ਪ੍ਰਸ਼ਾਸਨ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ, ਕਿਉਂਕਿ ਪ੍ਰਸ਼ਾਸਨ ਦੀ ਜਦੋਂ ਉਹਨਾਂ ਨੂੰ ਕੋਈ ਖੌਫ ਨਾ ਆਉਣਾ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸ਼ਹੀਦ ਕੈਪਟਨ ਦੇ ਬੁੱਤ ਨਾਲ ਛੇੜਛਾੜ ਕਰਨਾ ਸਰਾਸਰ ਗਲਤ ਹੈ। ਉਹਨਾਂ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਪਹਿਲਾਂ ਸ਼ਰਾਬ ਪੀਤੀ ਗਈ, ਬੁੱਤ ਦੀ ਥਾਂ 'ਤੇ ਸ਼ਰਾਬ ਦੀਆਂ ਬੋਤਲਾਂ ਸੁੱਟੀਆਂ ਗਈਆਂ ਹਨ। ਉਹਨਾਂ ਦੇ ਬੁੱਤ ਵਿੱਚ ਉਂਗਲੀਆਂ ਤੋੜੀਆਂ ਗਈਆਂ ਹਨ ਅਤੇ ਉਹਨਾਂ ਦੇ ਬੁੱਤ ਨੂੰ ਜੋ ਨੁਕਸਾਨ ਵੱਡੀ ਪੱਧਰ 'ਤੇ ਪਹੁੰਚਾਇਆ ਗਿਆ ਹੈ। ਕੋਈ ਸਾਂਭ ਸੰਭਾਲ ਨਹੀਂ ਹੁੰਦੀ। ਇਹ ਬੁੱਤ ਪ੍ਰਾਈਵੇਟ ਵਿਅਕਤੀਆਂ ਵੱਲੋਂ ਸ਼ਹੀਦ ਕੈਪਟਨ ਗੌੜਾ ਦੀ ਯਾਦਗਾਰ 'ਚ ਬਣਾਇਆ ਗਿਆ ਸੀ। ਸਰਕਾਰ ਵੱਲੋਂ ਇਸ ਬੁੱਤ ਦੇ ਸਨਮਾਨ ਵਿੱਚ ਕੋਈ ਵੀ ਬਰਸੀ ਨਹੀਂ ਮਨਾਈ ਜਾਂਦੀ। ਉਹਨਾਂ ਨੇ ਅੱਗੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮਾਮਲਾ ਨਿਰਪੱਖ ਜਾਂਚ ਕੀਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਰਿਪੋਰਟ ਦਵਿੰਦਰਪਾਲ ਕੋਹਲੀ ਬੁਢਲਾਡਾ ਤੋਂ, ਜਿੱਥੇ ਉਹਨਾਂ ਨੇ ਪੇਸ਼ ਕੀਤੀਆਂ ਤਸਵੀਰਾਂ ਵੀ ਦਿਖਾਉਣੇ ਆ ਤੁਹਾਨੂੰ।
ਇਹ ਪਾਗਲ ਆ, ਇਹਨੂੰ ਪਾਗਲ ਹੀ ਦੱਸਾਂਗੇ ਇਹਨੂੰ। ਭੈਣ ਚੋਦ ਨੂੰ ਕੈਮਰੇ ਭੰਨ ਗਿਆ, ਸਾਰੇ ਕੈਮਰੇ ਭੰਨ ਗਿਆ, ਗੱਡੀ ਭੰਨ ਗਿਆ।
ਜੀ।
ਇਸ ਪਰ ਤੁਹਾਡਾ ਕੀ ਨੁਕਸਾਨ ਹੋਇਆ ਹੈਗਾ?
ਮੇਰਾ ਗੱਡੀ ਦਾ ਸ਼ੀਸ਼ਾ ਤੋੜ ਗਏ ਜੀ ਤੇ ਕੈਮਰਾ ਲੈ ਕੇ ਦੁਕਾਨ ਦਾ ਸਾਰਾ ਤੋੜ ਕੇ ਜੀ, ਬੱਲਬ ਬੁੱਲਬ ਸਾਰਾ ਕੁਝ ਭੰਨ ਕੇ ਗਏ ਨੇ ਜੀ।
ਤੁਸੀਂ ਡੀਵੀਆਰ ਚਲਾ ਕੇ ਦੇਖਿਆ, ਉਹ 'ਚ ਬੰਦੇ ਦੀ ਪਛਾਣ ਆਉਂਦੀ ਹੈ, ਕੀ ਕਰ ਰਿਹਾ?
ਪਛਾਣ ਆ ਰਹੀ ਆ, ਆਉਂਦੀ ਜੀ।
ਆ ਰਹੀ ਹੈ ਜੀ, ਆ ਰਹੀ ਹੈ।
ਕੌਣ ਕੌਣ ਬੰਦਾ ਹੋ ਸਕਦਾ ਜਿਹੜਾ ਹੋਏਗਾ?
ਬੰਟੀ ਆ ਜੀ, ਬੰਟੀ।
ਆ ਬੰਟੀ ਨਸ਼ੇੜੀ
ਬੰਟੀ ਆ, ਬੰਟੀ ਨਸ਼ੇੜੀ ਇੱਥੇ ਜਿਹੜਾ ਫਿਰਦਾ ਹੁੰਦਾ ਜੀ, ਬੰਟੀ ਆ। ਹਾਂ ਜੀ।
ਆਹ ਤਾਂ ਬਿਲਕੁਲ ਸ਼ਰੇਆਮ ਆ ਰਿਹਾ ਜੀ ਬੰਟੀ।
ਆ ਫੋਟੋ ਦਿਖਾ ਰਿਹਾ ਜੀ ਮੈਂ, ਆ ਕੈਮਰੇ 'ਚ ਫੀਡ ਆ ਫੋਟੋ, ਤੁਹਾਨੂੰ ਆ ਕਲੀਅਰ ਕਰਕੇ ਦਿਖਾ ਰਹੇ ਵੀ ਆ ਬੰਦਾ ਕੈਮਰੇ ਭੰਨੀ ਜਾਂਦਾ ਜੀ।
ਡੰਡੇ ਨਾਲ ਭੰਨੀ ਜਾਂਦਾ।
ਕੰਪਲੇਂਟ ਦਿੱਤੀ ਹੈ ਜੀ?
ਹਾਲੇ ਕੋਈ ਕੰਪਲੇਂਟ ਨਹੀਂ, ਹਾਲੇ ਤਾਂ ਹੁਣ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ ਥਾਣੇ ਜੀ।
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਵੀ ਇੱਥੇ ਨਸ਼ੇੜੀ ਨੇ, ਰਾਤ ਨੂੰ ਨਸ਼ਾ ਕਰਦੇ ਨੇ, ਲੋਕਾਂ ਦਾ ਨੁਕਸਾਨ ਕਰਦੇ ਨੇ। ਭਾਰਤ ਦੇਸ਼ ਦੇ ਸਭ ਤੋਂ ਵੱਡੇ ਸ਼ਹੀਦ ਕੈਪਟਨ ਕੇ ਕੇ ਗੌੜ ਸਾਹਿਬ ਦਾ ਇਹਨਾਂ ਨੇ ਬੁੱਤ ਦਾ ਨੁਕਸਾਨ ਕਰਿਆ, ਭੰਨ ਤੋੜ ਕੀਤੀ ਹੈ। ਆਂਢ ਗੁਆਂਢ ਦੇ ਲੱਗੇ ਹੋਏ ਸੀਸੀ ਕੈਮਰੇ, ਡਿਸ਼ਾਂ ਸਾਰੀਆਂ ਤੋੜੀਆਂ ਨੇ ਜੀ ਇਹਨਾਂ ਨੇ। ਇਹ ਚੋਰੀਆਂ ਵੀ ਕਰਦੇ ਨੇ, ਇਹ ਨਸ਼ਾ ਵੀ ਕਰਦੇ ਨੇ। ਇੱਥੇ ਬੁਰਾ ਹਾਲ ਹੈ, ਇੱਥੇ ਕੋਈ ਰੋਕਣ ਵਾਲਾ ਨਹੀਂ ਇਹਨਾਂ ਨੂੰ, ਕੋਈ ਟੋਕਣ ਵਾਲਾ ਨਹੀਂ। ਸ਼ਰੇਆਮ ਨਸ਼ਾ ਵਿਕਦਾ ਹੈ, ਬੁਰਾ ਹਾਲ ਹੈ ਜੀ ਇੱਥੇ।
ਤੁਹਾਡਾ ਕੀ ਨੁਕਸਾਨ ਹੋਇਆ ਜੀ?
ਸਾਡੇ ਜੀ ਸਾਰੇ ਦੁਕਾਨ ਦੇ ਲੱਗੇ ਅੱਗੇ ਸਾਰੀਆਂ ਜਿੰਨੀਆਂ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਵੱਡੀਆਂ, ਉਹ ਤੋੜਤੀਆਂ, ਸਾਰੇ ਸੀਸੀ ਕੈਮਰੇ ਤੋੜਤੇ, ਉੱਪਰ ਡਿਸ਼ ਤੋੜਤੀ। ਆ ਦੋ ਤਿੰਨ ਗੁਆਂਢੀਆਂ ਦਾ ਹੋਰ ਦਾ ਨੁਕਸਾਨ ਕਰਿਆ। ਆ ਵੱਡਾ ਬਾਂਸ ਪਿਆ ਤੇ ਉਹਨਾਂ ਤੋੜ ਕੇ ਗਏ ਨੇ ਜੀ ਇਹ। ਇਹਨਾਂ ਨੂੰ ਨਕੇਲ ਪਾਈ ਜਾਵੇ, ਇਹਨਾਂ ਨੂੰ ਨਕੇਲ ਪਾਈ ਜਾਵੇ ਇਹਨਾਂ ਨੂੰ। ਹਾਂ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ। ਇਹ ਅਸੀਂ ਜਿਹੜੇ ਇਹ ਲਾਏ ਹੋਏ ਨੇ, ਸੁਰੱਖਿਆ ਵਾਸਤੇ ਲਾਏ ਹੋਏ ਨੇ, ਇਹ ਸੁਰੱਖਿਆ ਦਾ ਦੇਖੋ ਜੀ, ਇਹ ਨਜਾਇਜ਼ ਨਜਾਇਜ਼ ਕੀਤੀ ਜਾ ਰਹੀ ਹੈ ਲੋਕਾਂ ਨਾਲ। ਇਹਨੇ ਭੰਨ ਤੋੜ ਹੈ ਜੀ। ਆ ਦੇਖੋ, ਆਹ ਕੱਚ ਹੈ ਵਿੱਚ।
ਗਲਤੀ ਨਾ ਕਰ ਸਕੇ।
ਇਹਦਾ ਲੋਕਾਂ ਨੂੰ ਉਕਸਾਉਂਦਾ ਹੈ ਜੀ ਇਹ।
ਇਹ ਤਾਂ ਅੱਜ ਇੱਕ ਮਹਾਨ ਸ਼ਹੀਦ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ ਹੈ, ਆਮ ਪਬਲਿਕ ਦਾ ਕੀ ਵਸਨੀਕਾਂ ਦਾ ਹਾਲ ਹੋਊਗਾ? ਸਰਕਾਰ ਤੋਂ ਇਸ ਗੱਲ ਦੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਤੋਂ ਪਹਿਲਾਂ ਤੇ ਜਿਹੜੇ ਸਟੈਚੂ ਨਾਲ ਛੇੜਛਾੜੀ ਕੀਤੀ ਗਈ ਹੈ, ਕੀ ਕਹੋਗੇ?
ਇਹ ਬਹੁਤ ਗਲਤ ਕਰਿਆ ਜੀ, ਜਿਸ ਨੇ ਵੀ ਕਰਿਆ ਇਹ ਗਲਤ ਕਰਿਆ ਹੈ। ਇੱਥੇ ਪਹਿਲਾਂ ਸ਼ਰਾਬ ਪੀਤੀ ਗਈ ਹੈ ਜੀ, ਇਹ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਫਿਰ ਬੁੱਤ ਨੂੰ ਵੀ ਨੁਕਸਾਨ ਪਹੁੰਚਾਇਆ ਜੀ, ਉਂਗਲ ਵੀ ਤੋੜ ਦਿੱਤੀ ਹੈ ਤੇ ਉਹ ਜਿੱਥੇ ਰਿਵਾਲਵਰ ਹੈ ਜੀ, ਉੱਥੋਂ ਵੀ ਨੁਕਸਾਨ ਪਹੁੰਚਾਇਆ, ਪੈਰਾਂ ਤੇ ਵੀ ਇੱਟਾਂ ਵਗੈਰਾ ਮਾਰੀਆਂ ਗਈਆਂ ਨੇ ਤੇ ਕਾਫੀ ਨੁਕਸਾਨ ਕੀਤਾ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਸ ਦੀ ਪਤਾ ਕੀਤਾ ਜਾਵੇ ਵੀ ਇਹ ਕਿਹੜੇ ਗਲਤ ਅਨਸਰਾਂ ਨੇ ਇਹ ਗਲਤ ਕੰਮ ਕਰਿਆ ਜੀ।
ਕੀ ਕਹੋਗੇ, ਜੋ ਦੇਸ਼ ਦੇ ਮਹਾਨ ਸਪੂਤਾਂ ਨਾਲ ਇਹ ਹਾਲਾਤ ਹੋਣੇ, ਦੇਸ਼ ਦੇ ਕੀ ਹਾਲਾਤ ਹੋਣਗੇ?
ਇਹ ਤਾਂ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਦੀ ਰੱਖਿਆ ਕਰਨ ਦੀ ਜੀ ਇਹਨੂੰ। ਲੇਕਿਨ ਇਹਦੀ ਕੋਈ ਕੇਅਰ ਹੀ ਨਹੀਂ ਹੋ ਰਹੀ ਜੀ। ਇਹ ਵੀ ਕੋਈ ਪ੍ਰਾਈਵੇਟ ਬੰਦਿਆਂ ਨੇ ਲਵਾਇਆ ਜੀ, ਜਿਹੜੇ ਦਾ ਜੰਗਲ ਹੈ ਸਾਡੇ ਇੱਥੇ ਪ੍ਰਧਾਨ ਜੀ ਨੇ ਜੀ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਲਵਾਇਆ। ਗਵਰਨਮੈਂਟ ਵੱਲੋਂ ਇਹਦੀ ਮਤਲਬ ਕਿ ਕੋਈ ਬਰਸੀ ਵੀ ਨਹੀਂ ਮਨਾਈ ਜਾਂਦੀ ਜੀ, ਗੱਲ ਛੱਡੋ ਤੁਸੀਂ।
ਕੀ ਕਹੋਗੇ ਹੁਣ ਤੁਸੀਂ, ਅੱਗੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਇਹਦੀ ਜਾਂਚ ਪੜਤਾਲ ਕੀਤੀ ਜਾਵੇ ਜੀ, ਇਹ ਸੀਸੀਟੀਵੀ ਕੈਮਰੇ ਦੇਖੇ ਜਾਣ ਵੀ ਇੱਥੇ ਕਿਹਨੇ ਕਰਿਆ ਜੀ ਇਹ। ਸਾਡੀ ਵੈਸੇ ਪਿੰਡ 'ਚ ਕਿਸੇ ਨਾਲ ਕੋਈ ਬਹਿਸ ਨਹੀਂ ਹੈ ਜੀ।
ਮੇਰਾ ਨਾਮ ਜੀ ਬੇਅੰਤ ਸਿੰਘ ਕੈਂਥ, ਸ਼ਹਿਰ ਬੁਢਲਾਡਾ ਦਾ ਵਾਸੀ, ਵਾਰਡ ਨੰਬਰ 10 ਦਾ। ਸਾਡੇ ਦੇਸ਼ ਦੇ ਮਹਾਨ ਸ਼ਹੀਦ, ਸ਼ਹੀਦ ਕੈਪਟਨ ਕੇ ਕੇ ਗੌੜ ਦਾ ਇੱਕ ਬੁੱਤ ਸਥਾਪਿਤ ਕੀਤਾ ਹੋਇਆ ਸੀ, ਜਿਸ ਦੇ ਰਾਤ ਸਮੇਂ ਕੋਈ ਸ਼ਰਾਰਤੀ ਅਨਸਰ ਇਹਨਾਂ ਦੀ ਭੰਨ ਤੋੜ ਕਰ ਗਏ ਹਨ। ਪਰ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਕਿ ਬੁਢਲਾਡਾ ਸ਼ਹਿਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਨਸ਼ੇੜੀ ਲੋਕ ਇਹੋ ਜਿਹੇ ਨਸ਼ੇ ਕਰਕੇ ਰਾਤ ਨੂੰ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਅਪਮਾਨ ਕਰਦੇ ਨੇ, ਜੋ ਕਿ ਕਿਸੇ ਵੀ ਕਿਸਮ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਪ੍ਰਸ਼ਾਸਨ ਨੇ ਇਸ ਦੇ ਖਿਲਾਫ, ਇਹੋ ਜਿਹੇ ਗੁੰਡਾਗਰਦੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸ਼ਹਿਰ ਦੇ ਵਿੱਚ ਇਸੇ ਥਾਂ ਦੇ ਉੱਤੇ ਜਿੱਥੇ ਇਸ ਸ਼ਹੀਦ ਦਾ ਅਪਮਾਨ ਕੀਤਾ ਗਿਆ ਹੈ, ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ। ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਫਿਰ ਅਸੀਂ ਆਪਣੇ ਤੌਰ ਤੇ ਕਿਸੇ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ। ਸੋ ਅੱਜ ਵੀ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਇਸ ਸ਼ਹਿਰ ਦੇ ਪ੍ਰਸ਼ਾਸਨ ਤੋਂ ਵੀ ਇਹੋ ਜਿਹੇ ਗੁੰਡੇ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਗਰ ਜੇ ਜਲਦੀ ਕੋਈ ਕਾਰਵਾਈ ਨਾ ਕੀਤੀ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸ਼ਹਿਰ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ, ਧਰਨੇ ਵੀ ਦੇਵਾਂਗੇ, ਸੜਕਾਂ ਵੀ ਰੋਕਾਂਗੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਹੋਵੇਗਾ।